Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ਬਰ। ਅੱਜ ਆਪਾਂ ਪੜ੍ਹਾਂਗੇ ਦਾਨ ਦੇ ਉੱਪਰ ਫ਼ਕੀਰ ਦੇ ਬੋਲ। ਫਿਰ ਇੱਕ ਰੱਜਿਆ ਪੁੱਜਿਆ ਆਦਮੀ ਬੋਲਿਆ, ਸਾਨੂੰ ਦਾਨ ਦੀ ਗੱਲ ਸੁਣਾ। ਤੇ ਉਸਨੇ ਉੱਤਰ ਦਿੱਤਾ, ਤੁਸਾਂ ਆਪਣੇ ਧਨ ਮਾਲ ਵਿੱਚੋਂ ਕੁਝ ਦਿੱਤਾ ਤਾਂ ਕੀ ਦਿੱਤਾ? ਸੱਚਾ ਦਾਨ ਉਹ ਹੈ ਜੋ ਆਪਣੇ ਵਿੱਚੋਂ ਦਿੱਤਾ ਜਾਵੇ। ਤੁਹਾਡਾ ਧਨ ਮਾਲ ਆਖਰ ਹੈ ਕੀ? ਕੁਝ ਚੀਜ਼ਾਂ ਵਸਤਾਂ ਜੋ ਤੁਸੀਂ ਜੋੜ ਜਾੜ ਰੱਖੀਆਂ ਤੇ ਜਿਨ੍ਹਾਂ ਦੀ ਤੁਸੀਂ ਰਾਖੀ ਕਰਦੇ ਰਹਿੰਦੇ ਹੋ, ਇਸ ਡਰ ਦੇ ਮਾਰਿਆਂ ਕਿ ਕੱਲ੍ਹ ਤੁਹਾਨੂੰ ਉਹਨਾਂ ਦੀ ਲੋੜ ਪਵੇਗੀ। ਤੇ ਕੱਲ੍ਹ ਕੱਲ੍ਹ ਨੇ ਕੀ ਦੇਣਾ ਏ ਉਹ ਮਹਾਂ ਸਿਆਣੇ ਕੁੱਤੇ ਨੂੰ ਜੋ ਸ਼ਹਿਰ ਪਾਕ ਦੇ ਹਾਜੀਆਂ ਦੇ ਪਿੱਛੇ ਪਿੱਛੇ ਤੁਰੀ ਜਾਂਦਾ ਹੈ ਤੇ ਹੱਡੀਆਂ ਰੇਗਿਸਤਾਨ ਵਿੱਚ ਦੱਬਦਾ ਜਾਂਦਾ ਹੈ। ਰੇਗਿਸਤਾਨ ਜਿੱਥੇ ਨਾ ਕੋਈ ਖੁਰਾ ਨਾ ਖੌਜ। ਤੇ ਭਲਾ ਲੋੜ ਦਾ ਡਰ ਲੋੜ ਤੋਂ ਸਿਵਾਏ ਹੈ ਕੀ? ਖੂਹ ਭਰਿਆ ਹੋਵੇ ਤੇ ਤੁਹਾਨੂੰ ਪਿਆਸ ਦਾ ਡਰ ਵਿਆਪਿਆ ਰਹੇ, ਇਹ ਡਰ ਹੈ ਕੀ ਸਿਵਾਏ ਇਸ ਦੇ ਕਿ ਪਿਆਸ ਅਬੁੱਝ ਹੈ। ਕੁਝ ਬੰਦੇ ਇਹੋ ਜਿਹੇ ਹਨ ਜੋ ਬਹੁਤ ਸਾਰੇ ਧਨ ਮਾਲ ਵਿੱਚੋਂ ਥੋੜ੍ਹਾ ਕੁ ਹਿੱਸਾ ਦੇ ਦਿੰਦੇ ਹਨ। ਉਹ ਤਾਂ ਆਪਣੀ ਮਾਨਤਾ ਲਈ ਦਿੰਦੇ ਹਨ। ਉਹਨਾਂ ਦੀ ਲੁਕਵੀਂ ਲੋਚਾ ਦਿੱਤੀ ਵਸਤ ਨੂੰ ਕੋਝਾ ਬਣਾ ਦਿੰਦੀ ਹੈ। ਕੁਝ ਬੰਦੇ ਇਹੋ ਜਿਹੇ ਵੀ ਹਨ ਜਿਨ੍ਹਾਂ ਪਾਸ ਬਹੁਤ ਘੱਟ ਹੈ, ਪਰ ਜੋ ਆਪਣਾ ਸਭ ਕੁਝ ਦੇ ਦਿੰਦੇ ਹਨ। ਇਹਨਾਂ ਨੂੰ ਜ਼ਿੰਦਗੀ ਅਤੇ ਖੁੱਲ੍ਹਦਿਲੀ ਉੱਪਰ ਭਰੋਸਾ ਹੈ। ਇਹਨਾਂ ਦੇ ਖਜ਼ਾਨੇ ਕਦੇ ਸੱਖਣੇ ਨਹੀਂ ਹੁੰਦੇ। ਇਹ ਜਦੋਂ ਵੀ ਦਿੰਦੇ ਹਨ, ਖੁਸ਼ੀ ਨਾਲ ਦਿੰਦੇ ਹਨ। ਖੁਸ਼ੀ ਹੀ ਇਹਨਾਂ ਦਾ ਇਨਾਮ ਹੈ। ਕੁਝ ਉਹ ਹਨ ਜੋ ਕੁਝ ਵੀ।